ਨਾਮ ਤੁਹਾਡੇ ਹੀ ਪਰਨਾਮ ਗੁਰਪ੍ਰੀਤ ਸਿੰਘ ਜੀ ਕਿੰਨਾ ਵੀ ਬੱਤਰੀ ਹੈ ਜੀ ਮੇਰੇ ਗ੍ਰੈਂਡ ਬੰਦਰ ਦੀ ਜਤ ਹੋਈ ਹੈ ਜੀ ਕਿੰਨੀ ਉਮਰ ਭੋਕੇ ਗਏ ਨੇ 103 ਸਾਲ ਦੀ ਉਮਰ ਜੀ ਇੰਨੀ ਲੰਬੀ ਉਮਰ ਤੇ ਆਖਰੀ ਪਲਾਂ ਗੇ ਕੀ ਗੱਲਬਾਤ ਹੋਈ ਸੀ ਜੀ ਕੁਛ ਵੀ ਨਹੀਂ ਬਿਲਕੁਲ ਐਨ ਠੀਕ ਠਾਕ ਸੀ ਜੀ ਕਦੇ ਕੋਈ ਸੰਕੇਤ ਬਿਮਾਰੀ ਤਾਂ ਨਹੀਂ ਹੋਈ ਜੀ ਨਹੀਂ ਜੀ ਕੋਈ ਬਿਮਾਰੀ ਨਹੀਂ ਸੀ ਤੇ ਬੜੇ ਭਾਗਾਂ ਵਾਲੇ ਪੁਰਾਣੀ ਹੁੰਦੇ ਨੇ ਇੰਨੀ ਉਮਰ ਭੋਕੇ ਨੇ ਤੁਹਾਡੇ ਦਾਦੀ ਜੀ ਜਿਹੜੀ ਇੰਨੀ ਉਮਰ ਸੀਗੀ ਅੱਜ ਤੁਸੀਂ ਇੱਕ ਤਰ੍ਹਾਂ ਦਾ ਦੁੱਖ ਤਾਂ ਹੈ ਪਰ ਖੁਸ਼ੀ ਨਾਲ ਵੀ ਬਤਾਇਗੀ ਦਿੱਤੀ ਹੈ ਕੀ ਕੌਗਰੇਟਿਊਲ ਜੀ ਬਾਜੀ ਇਹੀ ਹੈ ਜੀ ਸਾਨੂੰ ਵਧੀਆ ਉਹਨੂੰ ਔਕਰਿਆ ਸ ਇਕ ਵਾਰ ਨੀਂਵਰ ਭੋਕ ਕੇ ਗਏ ਨੇ ਕੋਈ ਬਿਮਾਰ ਨਹੀਂ ਹੋਈ ਕੋਸ ਕਦੇ ਦੀ ਤੁਹਾਨੂੰ ਕਿਸ ਤਰ੍ਹਾਂ ਦਾ ਭੋਜਨ ਜਿਹੜਾ ਜੀਵਨ ਦੇ ਵਿੱਚ ਖਾਂਦੇ ਸੀਗੇ ਸਿੰਪਲ ਭੋਜਨ ਖਾਂਦੇ ਸੀ ਬਸ ਰੋਟੀ ਪਾਣੀ ਕੀ ਨਾਮ ਤੁਹਾਡਾ ਜੀ ਰਾਜਵੀਰ ਸਿੰਘ ਜੀ ਅੱਜ ਤੁਹਾਡੇ ਪਿੰਡ ਦੇ ਵਿੱਚ 103 ਸਾਲ ਬੇਬੇ ਜੀ ਜਿਹੜੇ ਅਲਵਿਦਾ ਚਾਹਗੇ ਨੇ ਕੀ ਕਹੋਗੇ ਤੁਸੀਂ ਇਹਦੇ ਬਾਰੇ ਇਹ ਹੀ ਕਹਾਂਗੇ ਜੀ ਜੋ ਵੀ ਸਾਦਾ ਭੋਜਨ ਖਾਂਦੇ ਸੀ ਜੋ ਵੀ ਸਾਨੂੰ ਪਤਾ ਲੱਗਿਆ ਉਹਨਾਂ ਬਾਰੇ ਸੁਣ ਕੇ ਤੇ ਤੰਦਰੁਸਤ ਸੀਗੇ ਕੋਈ ਬੀਪੀ ਸ਼ੂਗਰ ਦੀ ਉਹਨਾਂ ਨੂੰ ਕੋਈ ਪ੍ਰੋਬਲਮ ਨਹੀਂ ਸੀਗੀ ਤੇ ਹਸਮੁਖ ਸੁਹਾਦੇ ਸੀਗੇ ਜਿੱਥੇ ਦੁੱਖ ਵੀ ਹੁੰਦਾ ਚਲੋ ਜਾਣ ਦਾ ਬਜ਼ੁਰਗਾਂ ਦੇ ਉਹਦੇ ਨਾਲ ਨਾਲ ਖੁਸ਼ੀ ਦੀ ਗੱਲ ਵੀ ਆਈ ਵੀ ਐਨੀ ਉਮਰ ਉਹਨਾਂ ਨੂੰ ਬਖਸ਼ੀਆ ਪਰਮਾਤਮਾ ਨੇ ਅੱਜ ਕੱਲ ਦੇ ਜੀਵਨ 'ਚ ਉਮਰਾਂ ਬੜੀਆਂ ਘਟ ਗਈਆਂ ਦੇਖਦਿਆਂ ਕਿ ਜਿਹੜੇ ਕਿਸੇ ਨੂੰ ਹਾਰਟ ਅਟੈਕ ਆ ਜਾਂਦਾ ਜਾਂ ਫਿਰ ਕੋਈ ਨੌਜਵਾਨ ਉਮਰ ਚਲੇ ਜਾਂਦਾ ਕੋਈ ਉਹ ਭਗਾਣਾ ਹੁੰਦਾ ਜਿਹੜਾ 100 ਨੂੰ ਟੱਚ ਕਰਦਾ ਵਾ ਇਹਦੇ ਬਾਰੇ ਕੀ ਕਹੋਗੇ ਜੀ ਇਹਦੀ ਬਾਰੇ ਜੀ ਜੋ ਅੰਦਾਜ਼ਾ ਲਾਇਆ ਸੀ ਤਾਂ ਇਹਨਾਂ ਦੇ ਹਿਸਾਬ ਨਾਲ ਵੀ ਇਹੀ ਆ ਵੀ ਅੱਜ ਕੱਲ ਜੋ ਵੀ ਖੁਰਾਕਾਂ ਨੇ ਉਹ ਪਿਓਰ ਨਹੀਂ ਹੈਗੀਆਂ ਤੇ ਖਾਣ ਪੀਣ ਦੇ ਵਿੱਚ ਜੋ ਮਸਾਲੇਦਾਰ ਚੀਜ਼ਾਂ ਨੇ ਉਹਨਾਂ ਦਾ ਸੇਵਨ ਵੱਧ ਹੋ ਰਿਹਾ ਮੇਰੇ ਹਿਸਾਬ ਨਾਲ ਬੀ ਇਹ ਇਹਨਾਂ ਚੀਜ਼ਾਂ ਤੋਂ ਹਟਕੇ ਸੀਗੇ ਪਰੇ ਤੇ ਸ਼ਾਇਦ ਇਹੀ ਕਾਰਨ ਹੈ ਇਹਨਾਂ ਨੂੰ ਇੰਨੀ ਉਮਰ ਪਰਮਾਤਮਾ ਨੇ ਬਖਸ਼ੀ ਜਿਹੜੀ ਕੀ ਨਾਮ ਤੁਹਾਡਾ ਮੇਰਾ ਨਾਮ ਉਤਾਰ ਸਿੰਘ ਹੈ ਕਿਹੜਾ ਪਿੰਡ ਤੁਹਾਡਾ ਹੈ ਰਸੂ ਲੜਾਈ ਇਹ ਤੁਹਾਡੇ ਪਿੰਡ ਦੇ ਵਿੱਚ 103 ਸਾਲਾਂ ਦੀ ਬੇਬੇ ਸਰੂਆ ਸੋਇ ਨੇ ਕੀ ਕਹੋਂਗੇ ਬਹੁਤ ਇਹੀ ਵਧੀਆ ਮਤਲਬ ਉਮਰ ਭੋਕੇ ਗਏ ਨੇ ਅੱਜ ਦੇ ਟਾਈਮ ਦੇ ਵਿੱਚ ਕਿੱਦਾਂ ਲੱਗਦਾ ਕਿ ਜੇ ਅੱਜ ਚ ਨੀਕੀ ਦਾ ਯੁੱਗ ਵੀ ਆ ਤੇ ਉਮਰਾਂ ਵੀ ਘਟਦੇ ਜਾ ਰਹੇ ਆ ਇਨਸਾਨਾਂ ਦੀਆਂ ਕੀ ਕਹੋਂਗੇ ਮਤਲਬ ਅੱਜ ਕੱਲ ਮੈਡੀਕਲ ਨਸ਼ਾ ਜਾਂ ਕੁਝ ਹੋਰ ਪੁਰਾਣੀਆਂ ਖਰਾਕਾਂ ਵੇਲੇ ਮਤਲਬ ਮਤ ਨੇ ਵਧੀਆ ਖਾਧੀਆਂ ਸੀ ਉਸ ਕਰਕੇ ਮਤਲਬ ਠੀਕ ਰਿਹਾ ਤੁਹਾਡੇ ਪਿੰਡ ਦੇ ਵਿੱਚ ਹੋਰ ਕੋਈ ਨਹੀਂ ਉਮਰ ਦੇ ਕੋਈ ਬਜ਼ੁਰਗ ਨਹੀਂ ਜੀ ਨਹੀਂ ਬਹੁਤ ਖੁਸ਼ੀ ਵੀ ਹੈ ਆਲ ਵਰਲਡ ਓਪਨ ਚੈਲੰਜ 17 ਟਾਈਮ 골ਡ ਮੈਡਲਿਸਟ ਆਰ ਕੇ ਤੰਤਰੇਕ ਪੰਡਿਤ ਮੌਲਵੀ ਬੇਗਮ ਤੰਤਰਿਕ ਇਹਨਾਂ ਚੋਰਾ ਠੱਗਾ ਤੋਂ ਸਾਵਧਾਨ ਸਪੈਸ਼ਲਿਸਟ ਵਸ਼ੀਕਰਨ ਸੱਟਾ ਨੰਬਰ ਲਵ ਮੈਰਿਜ ਪਤੀ ਪਤਨੀ ਚਾਨਬਨ विदेश पक्का होना कारोबार सिर्फ समाधान, इकतीनवे सत्तर एक सौ अठानवे चार सौ पचहत्तर पता पंजाब देश दुनिया की हर खबर सबसे पहले देखने के लिए फॉलो करें दैनिक सवेरा टीवी यूट्यूब फेसबुक इंस्टाग्राम एक्स और WhatsApp channel par